ਪਾਰਟੀ ਦੇ ਗੱਡੀ ਤੇ 20 ਬੰਦੇ ਗਏ ਆ।
ਹਾਂ,
ਦੋ ਗੱਡੀ।
ਤੇ ਫਿਰ ਅਸੀਂ ਗੱਡੀ, ਸਾਨੂੰ ਹੈਲੀਕਾਪਟਰ ਭੇਜ ਦਿਓ ਬਈ, ਮੈਂ ਸਾਰੇ ਬੰਦੇ ਲੈ ਕੇ ਜਾਊਂਗਾ।
ਇਹ ਤੇ ਚਾਰ ਬੰਦੇ ਕਹਿੰਦੇ ਆ, ਉਹਦੇ ਗੱਡੀਆਂ ਠੀਕ ਗਈਆਂ।
ਨਹੀਂ ਫਿਰ ਮੈਂ, ਹਾਂਜੀ,
ਗੱਡੀਆਂ ਦੋ ਭਰ ਗਈਆਂ ਆਮ ਆਦਮੀ ਪਾਰਟੀ ਤੋਂ।
ਫਿਰ ਮੈਂ ਬਾਹਰ ਬੈਠਣਾ ਜੀ, ਮੈਂ ਬਾਹਰ ਬਹਿ ਜਾਣਾ, ਮੈਨੂੰ ਲਾਠੀ ਚਾਰਜ ਕਰ।
ਡੀਐਸਪੀ ਸਾਹਿਬ ਇਹਨਾਂ ਨੂੰ ਕਹਿ ਰਹੇ ਚਾਰ ਬੰਦੇ ਅਲਾਉਡ ਆ ਨਾਲ।
ਸਾਨੂੰ ਵੀ ਦਿਓ,
ਆਮ ਤੁਹਾਡੇ ਬੰਦੇ ਕਹਿ ਰਹੇ ਆ?
ਕਿਵੇਂ?
ਤੁਹਾਡੇ ਬੰਦੇ ਕਹਿ ਰਹੇ ਚਾਰ ਬੰਦੇ ਤੋਂ ਬਾਅਦ ਨਹੀਂ।
ਦੂਜਿਆਂ ਦੀਆਂ ਗੱਡੀਆਂ ਗਈਆਂ,
ਇੱਕ ਕੈਂਡੀਡੇਟ ਦੇ ਨਾਲ ਚਾਰ ਬੰਦੇ ਅਲਾਊਡ ਆ, ਤਿੰਨ ਗੱਡੀਆਂ ਅੰਦਰ ਜਾ ਸਕਦੀਆਂ, ਉਹ ਚ ਭਾਵੇਂ ਇੱਕ ਗੱਡੀ 'ਚ 10 ਬੰਦੇ ਬਹਿ ਜਾਣ।
ਹਾਂਜੀ,
This is rule ਜੋ ਸਾਨੂੰ ਡੀਸੀ ਸਾਹਿਬ ਵੱਲੋਂ ਦੱਸਿਆ ਗਿਆ। ਤਿੰਨ ਗੱਡੀਆਂ, ਉਹਨਾਂ 'ਚ ਇੱਕ ਗੱਡੀ ਜਿੰਨੇ ਮਰਜ਼ੀ ਬੰਦੇ ਬਹਿ ਜਾਣ ਤੇ ਇੱਕ ਟੋਟਲ ਪੰਜ ਬੰਦੇ ਜਾ ਸਕਦੇ।
ਸਾਡੇ ਨਾਲ ਤਾਂ ਇੱਥੇ ਧੱਕਾ ਹੋ ਗਿਆ।
ਇਹ ਜੇ ਇਹਨਾਂ ਨੇ ਗੱਡੀਆਂ ਲਿਆਣੀਆਂ, ਤਿੰਨ ਗੱਡੀਆਂ ਲੈ ਜਾਣ।
ਜਾਓ ਵੀ ਆਪਣੀਆਂ ਸਾਡੀਆਂ ਗੱਡੀਆਂ ਤੋਂ।
ਨਹੀਂ ਉਹ ਬੰਦੇ ਗਏ ਆ ਗੱਡੀਆਂ ਜਨਾਬ।
ਮੈਂ ਇਸ ਨਾਲ ਬਹਿਸਣਾ ਨਹੀਂ ਚਾਹੁੰਦਾ।
ਨਹੀਂ ਨਹੀਂ, ਡੀਐਸਪੀ ਸਾਹਿਬ ਇੱਕ ਮਿੰਟ, ਉਹ ਡੀਐਸਪੀ ਸਾਹਿਬ, ਡੀਐਸਪੀ ਸਾਹਿਬ, ਸਰਦਾਰ ਸਾਹਿਬ ਇੱਕ ਮਿੰਟ।
ਤੇ ਗੱਡੀਆਂ ਤਾਂ ਫਿਰ ਮੈਂ ਤੁਹਾਨੂੰ ਦੱਸੀ ਨਾ ਵੀ ਇੱਕ ਗੱਡੀ 'ਚ ਬੰਦੇ ਭਾਵੇਂ ਵੱਧ ਬਹਿ ਜਾਣ, ਇਹ ਪੈਦਲ ਜਾਣਾ। ਹਾਂਜੀ,
ਹਾਂ,
ਆਪਾਂ ਯਾਰ ਤੁਸੀਂ ਕੈਂਡੀਡੇਟ ਹੋ, ਤੁਸੀਂ ਪੈਦਲ ਜਾਣਾ
ਅਸਲ ਦੇ ਵਿੱਚ ਹਾਂਜੀ ਹਾਂਜੀ, ਪੈਦਲ ਜਾਣਾ, ਸਾਨੂੰ 10 ਬੰਦੇ ਦੇ ਦਿਓ।
ਨਹੀਂ, ਤੁਸੀਂ ਗੱਡੀ ਲੈ ਆਓ,
ਚਲੋ ਇੱਕ ਗੱਡੀ ਲੈ ਆਉਂਦੇ ਆ, ਪਰ ਇਹਨਾਂ ਦੇ ਕਾਫਲਿਆਂ ਦੇ ਵਿੱਚ ਸਾਡੀਆਂ ਗੱਡੀਆਂ ਹੀ ਨਹੀਂ ਆ ਰਹੀਆਂ, ਗੱਡੀਆਂ ਬੜੀਆਂ ਇਹਨਾਂ ਦੀਆਂ ਤਾਂ।
ਤੁਸੀਂ ਗੱਡੀ ਲੈ ਆਓ ਨਾ ਤਾਂ ਰੋਡ ਖਾਲੀ ਹੈ।
ਗੱਡੀ ਕਿੱਥੇ, ਰੋਡ ਖਾਲੀ ਹੈ ਜੀ, ਸਾਡਾ ਟਾਈਮ
ਆਹ ਰੋਡ ਵੇਖੋ ਸਹੀ,
ਇਹਨਾਂ ਦੇ ਗੱਡੀਆਂ ਆ ਨਹੀਂ ਦਿੱਤੀਆਂ ਜਾ ਰਹੀਆਂ
ਲੰਘ ਜਾਣਾ ਜੀ।
ਆਹ ਰੋਡ
ਨੇ।
ਸਾਡੀਆਂ ਤੇ
ਵੇਖੋ ਨਾ,
ਸੱਤਾਧਰ ਪਾਰਟੀ ਦੇ ਗੱਡੀਆਂ ਆ ਗਈਆਂ, ਉਹਨਾਂ ਦੇ ਬੰਦੇ ਬਾਅਦ ਚਲੇ ਗਏ।
ਗੱਡੀਆਂ
ਆਹ ਖਾਲੀ ਦਾ ਰੋਡ।
ਕਿੱਥੇ ਖਾਲੀ? ਇੱਥੇ ਹੀ ਖਾਲੀ ਆ ਜੀ।
ਪਹਿਲਾਂ ਮੇਰੀ ਗੱਲ ਸੁਣੋ, ਸ਼ੇਰ ਸਿੰਘ ਘੁਮਾਇਆ, ਉਹ ਗੱਡੀਆਂ ਤੇ ਆਏ ਆ,
ਹਾਂ।
ਅੱਛਾ ਜੀ,
ਤਿੰਨ ਗੱਡੀਆਂ ਉਹਨਾਂ ਦੀਆਂ ਆਈਆਂ, ਸਵੇਰੇ ਭਰ ਕੇ ਗਏ ਆ।
ਜੀ ਚੱਲ ਰਿਹਾ ਹੈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਅੱਜ ਮੈਂ ਵੀ ਨੋਮੀਨੇਸ਼ਨ ਕਾ ਇੱਥੇ ਜਿਹੜਾ ਕਹਿ ਲੋ ਭਰਨ ਆਇਆ, ਔਰ ਜਿਹੜਾ ਕਹਿ ਲੋ ਮੈਂ ਵੀ ਚਾਹੁੰਦਾ, ਹਾਂਜੀ ਹਾਂਜੀ, ਮੈਂ ਵੀ ਚਾਹੁੰਦਾ ਤਾਂ ਇਕੱਠ ਬੜਾ ਲਿਆ ਸਕਦਾ ਸੀ, ਕਿਉਂਕਿ ਜਿਵੇਂ ਇਕੱਠ ਸਾਰਿਆਂ ਦਾ ਆਉਂਦਾ ਉਵੇਂ ਆ ਜਾਂਦਾ ਇਕੱਠ ਸਾਰਿਆਂ ਦਾ। ਔਰ ਜਿਹੜਾ ਕਹਿ ਲੋ ਇਕੱਠ ਕਿਉਂ ਨਹੀਂ ਲਿਆਂਦਾ? ਅੱਜ ਫਿਰੋਜ਼ਪੁਰ ਦੇ ਵਿੱਚ ਕਈ ਲੀਡਰਾਂ ਨੇ ਫਾਈਲਾਂ ਭਰੀਆਂ, ਤਾਂ ਜਿਹੜਾ ਕਹਿ ਲੋ ਬੜਾ ਜ਼ਿਆਦੇ ਗੱਡੀਆਂ ਲੈ ਕੇ ਆਏ ਆ, ਬੜੀਆਂ ਜ਼ਿਆਦੇ ਗੱਡੀਆਂ, ਪਰ ਗੱਡੀਆਂ ਲਿਆ ਕੇ ਪਬਲਿਕ ਨੂੰ ਪਰੇਸ਼ਾਨ ਹੀ ਕੀਤਾ। ਇਹ ਸਾਰਿਆਂ ਨੂੰ ਪਤਾ ਵੀ ਗੱਡੀਆਂ ਕਿਵੇਂ ਆਈਆਂ ਇਹ ਔਰ ਜਿਵੇਂ ਕਿਵੇਂ ਆਈਆਂ ਕਿਵੇਂ ਨਹੀਂ ਆਈਆਂ। ਫੋਨ ਤੂੰ ਫੜ, ਇਹ ਕਿਵੇਂ ਆਈਆਂ ਕਿਵੇਂ ਨਹੀਂ ਆਈਆਂ। ਪਰ ਅੱਜ ਜਾਮ ਹੋਇਆ ਪਿਆ ਫਿਰੋਜ਼ਪੁਰ। ਸਾਡੀ ਗੱਡੀ ਸੀ ਜਿਹੜੀ ਇੱਕ, ਉਹ ਗੱਡੀ ਵੀ ਇੱਕ ਜਿਹੜੀ ਰਹਿ ਗਈ। ਅਸੀਂ ਆਖਿਆ ਉੱਥੇ ਸਾਈਡ ਤੇ ਲਾ ਦਈਏ, ਆਜੋ ਆਜੋ ਗਾਂਹ ਆਜੋ। ਅਸੀਂ ਆਖਿਆ ਸਾਈਡ ਤੇ ਲਾ ਦਈਏ ਤਾਂ ਕਿ ਭਾਈ ਸਾਰੇ ਦੀਆਂ ਸਾਰੀਆਂ ਪਾਰਟੀਆਂ ਜਿਹੜੀਆਂ ਔਖੇ ਕਰਕੇ। ਇਹ ਆਹ ਵੇਖੋ ਕਿਵੇਂ ਟ੍ਰੈਫਿਕ ਲੱਗਿਆ ਪਿਆ, ਸਾਰੇ ਦਾ ਸਾਰਾ ਟ੍ਰੈਫਿਕ ਲੱਗਿਆ ਪਿਆ, ਲੋਕ ਔਖੇ ਹੋਏ ਪਏ ਆ। ਸਾਰੀਆਂ ਪਾਰਟੀਆਂ ਨੇ ਅੱਜ ਜਿਹੜਾ ਕਹਿ ਲਓ ਫਾਰਮ ਭਰ ਦਿੱਤੇ, ਤੇ ਫਾਰਮ ਅੱਜ ਮੈਂ ਵੀ ਭਰਨ ਆਇਆ। ਮੈਂ ਕਿਉਂ ਗੱਡੀਆਂ ਨਹੀਂ ਲੈ ਕੇ ਆਇਆ ਨਾਲ? ਹਜ਼ਾਰਾਂ ਗੱਡੀਆਂ ਜਿਹੜੀਆਂ ਕਹਿ ਲਓ ਇੱਥੇ ਖੜੀਆਂ, ਇੱਕ ਗੱਡੀ ਨੇ ਲਗਭਗ ਜਿਹੜਾ ਕਹਿ ਲਓ ਤੇਲ ਆ ਉਹ 2000 ਰੁਪਏ ਦਾ ਪੀ ਜਾਣਾ, ਇੱਕ ਗੱਡੀ ਨੇ 2000 ਰੁਪਏ ਦਾ ਤੇਲ ਪੀ ਜਾਣਾ। ਤੇ ਜੇ ਅੱਜ ਕਰੀਏ ਇੱਕ ਪਾਰਟੀ ਵੱਲੋਂ, ਮੈਂ ਵੀ ਜਦੋਂ ਫਾਰਮ ਭਰਨ ਆਇਆ, ਇੱਕ ਪਾਰਟੀ ਵੱਲੋਂ ਹੀ ਕਈ ਗੱਡੀਆਂ ਖੜੀਆਂ ਸੀ, ਮੈਂ ਗੱਡੀਆਂ ਗਿਣੀਆਂ ਤਾਂ ਲਗਭਗ ਤੁਸੀਂ ਮੰਨ ਕੇ ਚੱਲੋ 2000 ਗੱਡੀ ਸਾਰੀਆਂ ਪਾਰਟੀਆਂ ਦੀ ਹੋਣੀ ਆ, 2000 ਗੱਡੀ ਸਾਰੀਆਂ ਪਾਰਟੀਆਂ ਦੀ। ਹਵਾ ਬਣਾਉਣ ਵਾਸਤੇ ਆਪਦੀਆਂ ਗੱਡੀਆਂ ਲਿਆਂਦੀਆਂ ਸਿਰਫ ਤੇ ਸਿਰਫ। ਔਰ ਜਿਹੜਾ ਕਹਿ ਲਓ ਪਬਲਿਕ ਜਿਹੜੀ ਉਹਦੇ ਵਿੱਚ ਬਹੁਤ ਜ਼ਿਆਦਾ ਦੁਖੀ ਹੋਈ ਆ, ਔਰ ਜਿਹੜਾ ਕਹਿ ਲਓ ਬਹੁਤ ਜ਼ਿਆਦਾ ਪਬਲਿਕ ਦੁਖੀ ਹੋਈ ਆ। ਐਂ ਤਾਂ ਵੀਡੀਓ ਨਹੀਂ ਬਣਨੀ ਤੇਰੇ ਤੋਂ। ਉਹ ਉੱਥੇ ਤੂੰ ਫੜ ਖਾ ਯਾਰ ਫੋਨ ਬਾਈ ਜੀ ਉਹਨੂੰ। ਔਰ ਜਿਹੜਾ ਕਹਿ ਲਓ ਆ ਵੇਖ ਲਓ ਹੁਣ ਕਿਵੇਂ ਹੋਇਆ ਪਿਆ, ਕਿਵੇਂ ਨਹੀਂ ਕੰਮ। ਮੈਂ ਸਿਰਫ ਤੇ ਸਿਰਫ ਆ ਜਿਹੜੇ ਅਸੀਂ ਟੋਟਲ 12 ਬੰਦੇ ਬਣਦੇ ਆ, ਮੇਰੀ ਉਮਰ ਘੱਟ ਸੀ, ਮੈਂ ਫਾਈਲ ਨਹੀਂ ਭਰ ਸਕਿਆ ਤੇ ਮੈਂ ਆਪਦੇ ਬਾਪੂ ਦੀ ਫਾਈਲ ਭਰਾ ਦਿੱਤੀ। ਹੁਣ ਜੇ ਅੱਜ ਮੈਂ ਵੀ ਕਿਵੇਂ ਨਾ ਕਿਵੇਂ ਕਰਕੇ ਵੰਗਾਰ ਕੇ ਗੱਡੀਆਂ 100 ਖੜੀਆਂ ਕਰ ਦਿੰਦਾ, ਪਰ ਮੈਂ ਗੱਡੀਆਂ ਨਹੀਂ ਲਿਆਂਦੀਆਂ, ਕੋਈ ਹਵਾ ਨਹੀਂ ਬਣਾਈ। ਹਵਾ ਬਣਾਉਂਦੇ ਆ ਸਿਰਫ ਵੀ ਆਹ ਪਾਰਟੀ ਜਿੱਤ ਜੂ, ਉਹ ਜਿੱਤ ਜੂ। ਭਲਿਓ ਮਾਨਸੋ, ਇੰਨੀਆਂ ਗੱਡੀਆਂ, ਕਈ ਐਕਸੀਡੈਂਟ ਹੋ ਜਾਣੇ ਆ ਸ਼ਾਮ ਤੱਕ, ਰੱਬ ਨਾ ਕਰੇ, ਕਈ ਲੋਕ ਔਖੇ ਹੋ ਜਾਣੇ ਆ। ਇਹ ਗੱਡੀਆਂ ਲਿਆ ਕੇ ਹਵਾ ਨਹੀਂ ਬਣਦੀ ਹੁੰਦੀ। ਜਿਹੜਾ ਅੱਜ ਹਜ਼ਾਰਾਂ ਗੱਡੀਆਂ, ਉਦਾਹਰਨ ਤੌਰ ਤੇ 2000 ਗੱਡੀ ਮੰਨ ਲਓ, 2000 ਗੱਡੀ ਮੰਨ ਲਓ ਤੁਸੀਂ, ਜਿਹੜੀ ਕਹਿ ਲਓ 2000 ਜਿਹੜੀ ਗੱਡੀ ਆ, ਇੱਕ ਗੱਡੀ ਵੀ 2000 ਦਾ ਤੇਲ ਪੀਵੇ, 10 ਗੱਡੀਆਂ ਦਾ ਬਣ ਗਿਆ 20,000 ਰੁਪਈਆ, 100 ਗੱਡੀ ਦਾ ਬਣ ਗਿਆ 2 ਲੱਖ ਰੁਪਈਆ, ਤੇ ਜਿਹੜਾ ਕਹਿ ਲਓ 1000 ਗੱਡੀ ਦਾ ਬਣ ਗਿਆ 20 ਲੱਖ। ਲਗਭਗ ਅੱਜ 1 ਕਰੋੜ ਰੁਪਈਆ ਤੇਲ ਦਾ ਖਰਚਾ। ਇਹਨਾਂ ਜਿਹੜੀਆਂ ਸਿਕਿਉਰਟੀਆਂ ਇੱਥੇ ਖੜੀਆਂ ਪਈਆਂ ਉਹ ਵੱਖਰੀਆਂ। ਤੇ ਜੇਕਰ ਭਲਿਓ ਮਾਨਸੋ ਤੁਸੀਂ ਫਾਈਲਾਂ ਭਰਨੀਆਂ ਸੀ ਤਾਂ ਉਂਝ ਭਰ ਦਿੰਦੇ। ਅੱਜ ਜਿਹੜਾ ਕਹਿ ਲਓ ਆ ਵੇਖੋ ਕਿੱਡੇ ਜਾਮ ਲੱਗੇ ਪਏ, ਅਕਾਲੀ, ਕਾਂਗਰਸ, ਝਾੜੂ ਵਾਲੇ, ਕਦੇ ਕੋਈ ਕਦੇ ਕੋਈ। ਚਲੋ ਸਾਰੇ ਹੀ ਆਉਣਗੇ ਫਿਰ ਵੀ ਲਾ ਲਓ ਗੱਲ। ਮਹਾਰਾਜ ਆਜੋ ਆਜੋ। ਆਹ ਟ੍ਰੈਫਿਕ ਲੱਗਿਆ ਪਿਆ, ਸਾਰੇ ਦਾ ਸਾਰਾ ਜਿਹੜਾ ਇਕੱਠ ਵਿਖਾਇਆ ਗਿਆ, ਕਦੇ ਇੱਧਰ ਨੂੰ ਕਦੇ ਇੱਧਰ ਨੂੰ। ਹੁਣ ਤੁਸੀਂ ਇਹ ਗੱਲ ਨੋਟ ਕਰੋ ਵੀ ਮੈਂ ਸਰਕਾਰ ਦੇ ਕੰਨੀ ਇੰਨੀ ਗੱਲ ਕੱਢਦਾ ਕਿ ਤੁਸੀਂ ਇੱਕ ਕਾਨੂੰਨ ਬਣਾਓ, ਚਾਹੇ ਵਿਧਾਨ ਸਭਾ ਚਾਹੇ ਲੋਕ ਸਭਾ ਦੀ ਕੋਈ ਸੀਟ ਭਰਨ ਚੱਲਿਆ, ਜਦੋਂ 10 ਗਵਾਹ ਚਾਹੀਦੇ ਇਹਦੇ ਵਾਸਤੇ, ਇੱਕ ਕੈਂਡੀਡੇਟ 11 ਜਣੇ ਹੋ ਗਏ, ਤਾਂ ਸਿਰਫ ਤੇ ਸਿਰਫ 15 ਬੰਦੇ ਆਉਣ, ਆਪਦੇ ਫਾਰਮ ਭਰ ਕੇ, ਨੋਮੀਨੇਸ਼ਨ ਭਰ ਕੇ ਆਪਦਾ ਇੱਥੋਂ ਜਾਣ। ਇੰਨੀ ਪਬਲਿਕ ਤੰਗ ਹੋ ਰਹੀ ਆ, ਇਹ ਤੰਗ ਸੀ ਕਾਹਦੇ ਵਾਸਤੇ? ਇੰਨੀ ਫੋਰਸ ਲਾਈ ਪਈ ਆ। ਉਹ ਮੈਨੂੰ ਲੱਗਦਾ ਉਧਰ ਕਿਸਾਨਾਂ ਤੇ ਲਾਠੀ ਚਾਰਜ ਨਾ ਹੋ ਜੇ ਕਿਤੇ, ਕਿਸਾਨ ਉਧਰ ਫਿਰਦੇ ਆ ਪਰਲੇ ਪਾਸੇ। ਤੇ ਆਹ ਚੈੱਕ ਕਰ ਲਓ ਤੁਸੀਂ, ਅਸੀਂ ਫਾਰਮ, ਮੈਂ ਵੀ ਫਾਰਮ ਹੀ ਭਰਨ ਚੱਲਿਆ ਐਮਪੀ ਦਾ, ਉਹ ਲਾਠੀਆਂ ਕੱਢ ਲਈਆਂ ਉਹਨਾਂ ਨੇ।
ਆ ਕੋਈ ਮੈਨੂੰ ਲੱਗਦਾ ਲੀਡਰ ਆ ਰਿਹਾ। ਆ ਲਾਠੀਆਂ ਚੱਕ ਲਈਆਂ, ਹੋ ਸਕਦਾ ਕਿਸਾਨਾਂ ਤੇ ਲਾਠੀ ਚਾਰਜ ਹੋਣਾ ਹੋਵੇ, ਕਿਉਂਕਿ ਕਿਸਾਨ ਵੀ ਉੱਧਰ ਫਿਰਦੇ ਆ। ਆ ਭਾਈ ਸਾਹਿਬ ਉਤਰ ਰਹੇ ਆ ਸਾਰਿਆਂ ਦੀਆਂ ਸਾਰੀਆਂ। ਆ ਕਿੰਨਾ ਹੰਗਾਮਾ ਇੱਕ ਹਿਸਾਬ ਦਾ। ਇਹ ਆ ਚੈੱਕ ਕਰੋ, ਜਾਣਾ ਅਸੀਂ ਵੀ ਫਾਈਲ ਭਰਨੀ ਜਾ ਰਹੇ ਆ, ਸਾਡੇ ਐਡਵੋਕੇਟ ਸਾਹਿਬ ਪਹੁੰਚ ਚੁੱਕੇ ਉੱਥੇ। ਔਰ ਇੰਨਾ ਭੀੜ ਭਚੱਕਾ ਇੰਨਾ ਤਾਂ ਕਦੇ ਫਿਰੋਜ਼ਪੁਰ ਦੇ ਵਿੱਚ ਹੋਇਆ ਨਹੀਂ ਜਿੰਨਾ ਅੱਜ ਹੋਇਆ ਪਿਆ। ਔਰ ਸਭ ਤੋਂ ਵੱਡੀ ਗੱਲ ਮੈਂ ਵੇਖੀ ਕਿ ਜਿਹੜਾ ਆਪਾਂ ਕਹਿ ਦਿੰਦੇ ਆ ਕਿ ਭਾਈ ਕਿਸਾਨਾਂ ਦਾ ਧਰਨਾ ਲੱਗਿਆ, ਨੌਜਵਾਨੀ ਜਾਗ ਜੋ, ਜਿਹੜੇ ਸਾਡਾ ਕਿਸਾਨ ਭਾਈਚਾਰਾ, ਕਿਆ ਹਾਲ ਆ ਬਾਈ ਜੀ? ਆਹ ਗੱਲ ਸੁਣਿਆ ਜੇ, ਇੱਥੋਂ ਫਿਰੋਜ਼ਪੁਰ ਚੋਂ ਲੰਘ ਰਹੇ ਆ, ਕੋਈ ਲੰਘਣ ਚ ਤਕਲੀਫ ਤਾਂ ਨਹੀਂ ਆ ਰਹੀ?
ਬਹੁਤ ਜ਼ਿਆਦਾ ਤਕਲੀਫ ਆ ਰਹੀ, ਟਾਈਮ ਖਰਾਬ ਹੋ ਰਿਹਾ ਵੀਰੇ।
ਟਾਈਮ ਖਰਾਬ ਹੋ ਰਿਹਾ, ਸਾਰੀਆਂ ਪਾਰਟੀਆਂ ਗੱਡੀਆਂ ਭਰ ਭਰ ਲੈ ਕੇ ਆਈਆਂ।
ਹਾਂ, ਗੱਡੀਆਂ ਲੈ ਕੇ ਆ ਰਹੀ।
ਹਾਂ ਬਿਲਕੁਲ ਬਿਲਕੁਲ, ਆ ਜਾਓ, ਸਾਡਾ ਵੀ ਆ ਗਿਆ, ਇੱਥੇ ਫਾਰਮ ਭਰਨਾ। ਹਾਂ ਇੱਥੇ ਹੀ ਆ ਫਾਰਮ, ਇੱਧਰ ਹੀ ਭਰਿਆ ਜਾਣਾ ਜੀ, ਫਾਰਮ ਇੱਧਰ ਹੀ ਭਰਨਾ। ਆ ਗਏ ਆ ਗਏ ਮਹਾਰਾਜ, ਕਿਆ ਬਾਤ ਆ ਜੀ, ਆਓ ਜੀ ਆਓ। ਹੋਰ ਜੀ ਆ ਜਾਓ ਬਾਪੂ ਜੀ।
ਚੱਲ ਲਾਓ ਯਾਰ।
ਚਲੋ ਮਹਾਰਾਜ, ਸਾਨੂੰ ਪ੍ਰੋ ਟੀਵੀ ਵਾਲੇ ਵੀ ਆਏ ਬੈਠੇ, ਕਮਾਲ ਹੋ ਗਈ ਜੀ।
ਹਾਂ, ਅੱਜ ਸਾਰੇ ਹੀ ਹੈਗੇ, ਲਾਓ। ਹਾਂਜੀ ਵਿਸ਼ੂ ਜੀ, ਕਾਗਜ਼ ਦਾਖਲ ਕਰਨ ਆਏ ਹੋ ਅੱਜ?
ਹਾਂਜੀ ਦਾਖਲ ਕਰ। ਹਾਂਜੀ ਵੇਖੋ, ਮੁੱਦੇ 70 ਸਾਲ ਹੋ ਗਏ, ਮੁੱਦੇ ਤਾਂ ਚੱਲ ਹੀ ਰਹੇ ਆ।
ਕੀ ਕੀ ਮੁੱਦੇ ਲੈ ਕੇ ਆਏ ਜੇ?
ਸਭ ਤੋਂ ਵੱਡਾ ਮੁੱਦਾ ਤੇ ਇਹ ਆ ਵੀ ਅੱਜ ਫਾਰਮ ਭਰਨੇ ਸੀ ਸਾਰੀਆਂ ਪਾਰਟੀਆਂ ਨੇ, ਮੈਂ ਵੀ ਫਾਰਮ ਭਰਨਾ ਆ। ਮੇਰੇ ਨਾਲ ਜਿਹੜੇ ਬੰਦੇ ਆ ਉਹ ਲੈ ਕੇ ਪਹੁੰਚਿਆ ਮੈਂ, ਜਿਹੜੇ ਜਿਹੜੇ ਬੰਦੇ ਮੈਂ ਲੈ ਕੇ ਪਹੁੰਚਿਆ, ਮੇਰੇ 10 ਗਵਾਹ ਸੀ, ਤਾਂ ਮੇਰੀ ਤਾਂ ਫਾਈਲ ਭਰੀ ਨਹੀਂ ਜਾਣੀ ਸੀ। ਆ ਮੇਰਾ ਬਾਪੂ ਸੀ, ਮੈਂ ਕਿਹਾ ਭਾਈ ਮੈਂ ਇਹਨਾਂ ਨੂੰ ਜਿਨ੍ਹਾਂ ਨੂੰ ਇਹ ਵੋਟਾਂ ਪਾਉਂਦਾ ਆ ਤੇ ਅੱਜ ਉਹਨਾਂ ਨੂੰ ਮੈਂ ਦੇਖਿਆ, ਕਿਉਂ ਪੱਤਰਕਾਰ ਜੀ ਮੇਰੇ ਨਾਲ ਠੰਡੇ ਪੈ ਗਏ, ਬਾਪੂ ਅਕਸਰ ਮੇਰਾ। ਔਰ ਜਿਹੜਾ ਕਹਿ ਲੋ ਇੱਧਰ ਨੂੰ ਹੋ, ਖੈਰ ਤੂੰ ਡਰੀ ਜਾਂਦਾ ਗਾ, ਗੋਲੀਆਂ ਚੱਲਦੀਆਂ। ਗੱਲ ਕੀ ਆ, ਮੈਂ ਅੱਜ ਉਹਨਾਂ ਦੇ ਵਿਰੁੱਧ ਖੜਾਇਆ ਜਿਨ੍ਹਾਂ ਨੂੰ ਕਦੇ ਇਹ ਵੋਟਾਂ ਪਾਉਂਦੇ ਹੁੰਦੇ ਸੀ। ਔਰ ਮੇਰੀ ਉਮਰ ਘੱਟ ਸੀ, 24.5 ਸਾਲ ਸੀ ਆ, 15 ਅਗਸਤ ਨੂੰ ਪ੍ਰਮਾਤਮਾ ਨੇ ਚਾਹਿਆ 25 ਸਾਲਾਂ ਦੇ ਹੋ ਜਾਂਗੇ। ਔਰ ਅੱਜ ਹਜ਼ਾਰਾਂ ਦੀ ਤਦਾਦ ਦੇ ਵਿੱਚ ਗਿਣਤੀ ਪਹੁੰਚੀ, ਇਸ ਗੱਲ ਦਾ ਤੁਹਾਨੂੰ ਵੀ ਪਤਾ, ਇਹ ਹਜ਼ਾਰਾਂ ਪਾਰਟੀਆਂ ਗੱਡੀਆਂ ਲੈ ਕੇ ਆਈਆਂ। ਜਦੋਂ ਅਸੀਂ ਜਲਾਲਾਬਾਦ ਤੋਂ ਫਿਰੋਜ਼ਪੁਰ ਦਾ ਰੋਡ ਚੜ੍ਹ ਗਏ ਆ, ਉਸ ਤੋਂ ਬਾਅਦ ਸਾਨੂੰ ਲੰਘਣ ਵਾਸਤੇ ਰਸਤਾ ਨਹੀਂ ਮਿਲਿਆ। ਜਦੋਂ 10 ਗਵਾਹ ਚਾਹੀਦੇ ਆ, 10 ਗਵਾਹ ਚਾਹੀਦੇ ਆ, ਇੱਕ ਕੈਂਡੀਡੇਟ ਆਪ ਲਗਭਗ 11 ਕੁ ਬੰਦੇ ਚਾਹੀਦੇ ਆ, ਤਾਂ ਟੋਟਲ 15 ਜਣੇ ਆ ਕੇ ਫਾਈਲਾਂ ਭਰ ਕੇ ਜਾ ਵੜਦੇ। ਪਰ ਸਾਰਿਆਂ ਨੇ ਕੋਈ ਗੱਡੀਆਂ ਵਰਕਰਾਂ ਦੀਆਂ ਆ ਗਈਆਂ, ਕੋਈ ਟੈਕਸੀਆਂ ਵਿੱਚ ਆ ਗਈਆਂ, ਉਹ ਜਿਨ੍ਹਾਂ ਦੀ ਪੀਲੀ ਉਹ ਨੰਬਰ ਪਲੇਟ ਹੁੰਦੀ ਆ। ਮੈਂ ਵੇਖੀ ਗਿਆ, ਮੈਂ ਨਾਲ ਦੇ ਨੂੰ ਕਹੀ ਗਿਆ, ਮੈਂ ਕਿਹਾ ਹੋ ਕੀ ਰਿਹਾ, ਫਾਈਲ ਭਰੋ ਜਾਓ ਵੱਲ।
ਲੋਕਾਂ ਨੂੰ ਇੰਨੀ ਅੱਜ ਪਰੇਸ਼ਾਨੀ ਆ ਰਹੀ ਹੈ ਇੱਥੇ। ਤੇ ਸਭ ਤੋਂ ਵੱਡੀ ਗੱਲ, ਤੁਸੀਂ ਮੁੱਦਾ ਪੁੱਛਿਆ, ਇਹ ਜਿਹੜੇ ਸਾਰੇ ਦੇ ਸਾਰੇ ਇੱਥੇ ਐਮਪੀ ਫਾਈਲਾਂ ਭਰਨ ਆਏ ਆ, ਮੇਰੇ ਬਰੋਬਰ ਖੜਾ ਲਓ, ਇਹਨਾਂ ਨੂੰ ਪੰਜਾਬ ਦੇ ਮੁੱਦਿਆਂ ਦਾ ਪਤਾ ਨਹੀਂ। ਜੇਕਰ ਪੰਜਾਬ ਦੇ ਮੁੱਦਿਆਂ ਦਾ ਪਤਾ ਹੁੰਦਾ ਤੇ ਅੱਜ ਪੰਜਾਬ ਦੇ ਵਿੱਚ 13 ਐਮਪੀ ਨਹੀਂ, ਕਮ ਸੇ ਕਮ 150 ਐਮਪੀ ਬਣਿਆ ਕਰਨਾ ਸੀ। ਇਹਨਾਂ ਦੇ ਬਾਪੂਆਂ ਦੇ ਹੁੰਦਿਆਂ ਝੁੰਦਿਆਂ ਪੰਜਾਬ ਦੇ ਕਈ ਟੁਕੜੇ ਹੋਏ, ਪੰਜਾਬ ਦੇ ਵਿੱਚੋਂ ਕਈ ਹਿੱਸੇ ਖੋਏ ਗਏ ਤੇ ਇਹਨਾਂ ਦੇ ਉਦੋਂ ਬਾਪੂ ਐਮਐਲਏ, ਐਮਪੀ, ਮੰਤਰੀ ਹੁੰਦੇ ਸੀ। ਅੱਜ ਜੇਕਰ ਪੰਜਾਬ ਦੇ ਵਿੱਚ 150 ਐਮਪੀ ਬਣਦਾ ਹੁੰਦਾ ਤੇ ਸਰਕਾਰ ਟੁੱਟਣ ਦਾ ਡਰ ਰਿਹਾ ਕਰਨਾ ਸੀ ਕੇਂਦਰ ਸਰਕਾਰ ਨੂੰ। ਪਰ ਸਾਡੇ ਕੋਲ 13 ਐਮਪੀ ਆ ਤੇ ਜਿਹੜਾ 550 ਦੇ ਵਿੱਚੋਂ ਜੇ 13 ਐਮਪੀ ਪਾਸੇ ਵੀ ਜਾ ਵੜਨਗੇ ਤੇ ਉਹ ਇਹ ਚੀਜ਼ ਦੀ ਕਦਰ ਨਹੀਂ ਗਿਣਦੇ, ਉਹ ਕਹਿੰਦੇ ਨੇ 13 ਐਮਪੀ। ਸਭ ਤੋਂ ਵੱਡਾ ਮੁੱਦਾ ਤੇ ਇਹ ਆ ਵੀ ਸਾਡੇ ਪੰਜਾਬ ਦੇ ਪੱਲੇ ਕੱਖ ਨਹੀਂ। ਦੂਜੀ ਗੱਲ ਕੀ ਆ? ਸਿਹਤ, ਸਿੱਖਿਆ, ਰੁਜ਼ਗਾਰ ਤੋਂ ਅੱਜ ਵੀ ਦੇਸ਼ ਸਾਡਾ ਵਾਂਝਾ ਫਿਰਦਾ, ਲੋਕ ਬੇਰੁਜ਼ਗਾਰ ਫਿਰਦੇ ਆ ਔਰ ਸਕੂਲਾਂ ਦੇ ਵਿੱਚ ਟੀਚਰ ਪੂਰੇ ਨਹੀਂ। ਅੱਜ ਇਹਨਾਂ ਨਾਲ ਜਿਹੜੇ ਕੈਂਡੀਡੇਟਾਂ ਦੇ ਨਾਲ ਇੰਨੇ ਇੰਨੇ ਲੋਕ ਆਏ ਆ, ਕਿ ਉਹ ਆਪਦੇ ਬੱਚਿਆਂ ਵਾਸਤੇ ਚੰਗੀ ਸਿੱਖਿਆ ਨਹੀਂ ਮੰਗ ਸਕਦੇ, ਕਿ ਚੰਗੀ ਸਿਹਤ ਨਹੀਂ ਮੰਗ ਸਕਦੇ? ਬਿਨਾਂ ਇਲਾਜ ਤੋਂ ਲੋਕਾਂ ਦੀਆਂ ਮੌਤਾਂ ਹੁੰਦੀਆਂ, ਏਮਜ ਵਰਗੇ ਹਸਪੀਟਲਾਂ ਦੇ ਵਿੱਚ ਲੋਕ ਤੜਫਦੇ ਆ। ਆ ਕਈ ਜਿਹੜਾ ਕਹਿ ਲੋ ਜਾ ਕੇ ਜਾਂਦੇ ਆ। ਹੁਣ ਆ ਅੱਜ ਜੇ ਆਪਾਂ ਗੱਲ ਕਰੀਏ, ਅੱਜ ਸਾਰੇ ਦਾ ਸਾਰਾ ਕਿਸਾਨ ਭਾਈਚਾਰਾ, ਕਈ ਮਜ਼ਦੂਰ ਭਾਈਚਾਰਾ, ਇਹ ਉਹੀ ਪਹੁੰਚਿਆ ਜਿਹੜਾ ਧਰਨਿਆਂ ਜਾ ਕੇ ਡੰਡੇ ਚੱਕਦਾ। ਅੱਜ ਮਸਲਾ ਸੀ ਆਪਦੇ ਝੰਡੇ ਚੱਕਦੇ ਕਿਸਾਨੀ ਦੇ, ਮਜ਼ਦੂਰੀ ਦੇ, ਅੱਜ ਆਪਣੇ ਨੌਜਵਾਨ ਖੜਦੇ ਤੇ ਅੱਜ ਪਤਾ ਲੱਗਣਾ ਸੀ ਵੀ ਇਹ ਜਾ ਕੇ 13 ਦੇ 13 ਕਿਸਾਨ ਮਜ਼ਦੂਰਾਂ ਦੇ ਜਿੱਤੇ ਆ। ਪਰ ਨਹੀਂ, ਸਾਡੇ ਨਾਲ ਹੋ ਕੀ ਰਿਹਾ? ਅਸੀਂ ਦੂਜਿਆਂ ਦੇ ਝੰਡੇ ਚੱਕਦੇ ਜੋਗਰੇ ਰਹਿ ਗਏ। ਮੁੱਦਾ ਸਿਹਤ, ਸਿੱਖਿਆ, ਰੁਜ਼ਗਾਰ ਦਾ। ਧੀਆਂ ਨੂੰ 51,000 ਸ਼ਗਨ ਸਕੀਮ ਦਿੰਦੇ ਆ, 21,000 ਦੀ ਨੌਕਰੀ ਕਿਉਂ ਨਹੀਂ ਦਿੰਦੇ? ਔਰ ਜਿਹੜਾ ਕਹਿ ਲਓ ਨੌਜਵਾਨਾਂ ਨੂੰ 40,000 ਦੀ ਨੌਕਰੀ ਦੇਣ, 4000 ਰੁਪਈਆ ਬਿਜਲੀ ਬਿੱਲ ਭਰਨਗੇ। ਇੱਥੇ ਤੁਸੀਂ ਹੁਣੇ ਕੋਈ ਐਮਪੀ ਨੂੰ ਪੁੱਛ ਲਓ, ਝਾੜੂ ਵਾਲਿਆਂ ਦੇ ਜਿਹੜਾ ਫਾਈਲ ਭਰਨ ਆਇਆ ਹੋਊਗਾ, ਉਹਨੇ ਕਹਿਣਾ ਜੀ ਅਸੀਂ ਤਾਂ ਫ੍ਰੀ ਕਰਤਾ, ਅਸੀਂ ਆਹ ਫ੍ਰੀ ਕਰਤਾ। ਇਹ ਮੁੱਦਾ ਨਹੀਂਗਾ, ਇਹ ਲੋਕਾਂ ਨੂੰ ਉਲਝਾਇਆ ਜਾ ਰਿਹਾ। ਜਿਹਦੀ ਭਾਈ ਸਾਹਿਬ 40,000 ਰੁਪਈਆ ਤਨਖਾਹ ਹੋਊਗੀ, ਉਹ 4000 ਰੁਪਈਆ ਬਿਜਲੀ ਬਿੱਲ ਭਰ ਸਕਦਾ, 6000 ਰੁਪਈਏ ਦਾ ਆਟਾ, ਰਾਸ਼ਨ, ਦਾਲ ਲਿਆ ਸਕਦਾ, 20 ਲੱਖ ਦਾ ਲੋਨ ਚੱਕ ਕੇ 20,000 ਰੁਪਈਆ ਕਿਸ਼ਤਾਂ ਭਰ ਸਕਦਾ, 20 ਲੱਖ ਦੀ ਕੋਠੀ ਪਾ ਸਕਦਾ। ਪਰ ਲੋਕਾਂ ਦੇ ਜਿਹੜੇ ਇਹਨਾਂ ਦੇ ਪਿਓ ਦਾਦੇ ਸੀ, ਉਹ ਮੰਤਰੀ ਸੀ। ਅੱਜ ਕੀ ਹੋ ਰਿਹਾ? ਲੋਕ ਜਿਹੜੇ ਵੋਟਾਂ ਪਾਉਂਦੇ ਸੀ, ਉਹਨਾਂ ਦੇ ਪਹਿਲਾਂ ਵੀ ਘਰ ਕੱਚੇ ਸੀ, ਅੱਜ ਵੀ ਘਰ ਕੱਚੇ ਆ। ਤੇ ਜਿਹੜੇ ਲੋਕ ਇਹਨਾਂ ਦੇ ਸਿਰ ਤੋਂ ਮੰਤਰੀ ਬਣੇ ਆ, ਉਹਨਾਂ ਦੀਆਂ ਬਿਲਡਿੰਗਾਂ ਬਣੀਆਂ। ਮੇਰੇ ਮੁੱਦੇ ਆ ਵੀ ਲੋਕੋ ਤੁਸੀਂ ਜਾਗੋ, ਆਪਦੇ ਬੱਚਿਆਂ ਵਾਸਤੇ ਰੁਜ਼ਗਾਰ, ਸਿਹਤ, ਸਿੱਖਿਆ, ਰੁਜ਼ਗਾਰ ਮੰਗੋ। ਸਾਨੂੰ ਫ੍ਰੀ ਦੀਆਂ ਸਹੂਲਤਾਂ ਦੀ ਲੋੜ ਨਹੀਂਗੀ।
ਇੰਨਾ ਇਕੱਠ ਵਿਖਾਇਆ ਅੱਜ, ਮੰਨ ਕੇ ਚੱਲੀਏ 5000 ਗੱਡੀ ਆ ਗਈ ਹੋਊਗੀ ਇੱਥੇ ਸਾਰੀਆਂ ਪਾਰਟੀਆਂ ਦੀ। ਤੇ ਜੇ ਗੱਲ ਕਰੀਏ, ਇੱਕ ਗੱਡੀ ਦਾ 2000 ਤੇਲ ਖਾ ਜਾਂਦੀ ਆ, ਵੱਖ-ਵੱਖ ਹਲਕਿਆਂ ਤੋਂ ਆਈ ਆ, ਤੇ 10 ਗੱਡੀਆਂ ਦਾ ਬਣਿਆ 20,000 ਰੁਪਈਆ, 100 ਗੱਡੀ ਦਾ 2 ਲੱਖ ਰੁਪਈਆ, 1000 ਗੱਡੀ ਦਾ ਕਿੰਨਾ ਬਣ ਗਿਆ? ਲਗਭਗ 1 ਕਰੋੜ ਰੁਪਈਏ ਦਾ ਅੱਜ ਤੇਲ ਬਾਲਿਆ ਗਿਆ। ਇਹੀ 1 ਕਰੋੜ ਰੁਪਈਆ ਜੇਕਰ ਫਾਜ਼ਿਲਕਾ ਦੇ ਸਰਕਾਰੀ ਹਸਪੀਟਲ ਵਿੱਚ ਮਸ਼ੀਨਾਂ ਪੂਰੀਆਂ ਕਰਾ ਦਿੰਦੇ ਰਲ ਮਿਲ ਕੇ, ਤੇ ਲੋਕਾਂ ਨੇ ਖੁਸ਼ ਹੋ ਜਾਣਾ ਸੀ, ਲੋਕਾਂ ਦੀ ਬੇਇਲਾਜੀ ਮੌਤ ਨਹੀਂ ਹੋਣੀ ਸੀ। ਪਰ ਲੋਕ ਵਿਚਾਰੇ ਭੋਲੇ ਭਾਲੇ ਆ, ਰੋਟੀ ਦੇ ਪਿੱਛੇ ਭੱਜੇ ਫਿਰਦੇ ਆ ਤੇ ਉਹਨਾਂ ਦਾ ਪੱਲੇ ਕੱਖ ਨਹੀਂ ਪੈਣਾ। ਲੋਕੋ, ਮੈਂ ਤੁਹਾਡੇ ਤੋਂ ਵੋਟ ਨਹੀਂ ਮੰਗਦਾ, ਬਸ ਮੇਰੇ ਵਿਚਾਰ ਸੁਣ ਕੇ ਜੇ ਮਨ ਕਰੇ ਤਾਂ ਮੇਰੇ ਬਾਪੂ ਦਾ ਚਿਹਰਾ ਆਊਗਾ। ਮੇਰੀ ਉਮਰ ਘੱਟ ਆ ਤੇ ਇਹਦੀ ਜਿਹੜਾ ਕਹਿ ਲੋ ਚੋਣ ਨਿਸ਼ਾਨ ਸਾਨੂੰ ਮਿਲ ਜੂਗਾ। ਅਸੀਂ ਵੋਟਾਂ ਵਾਸਤੇ ਨਹੀਂ ਫਿਰਦੇ, ਅਸੀਂ ਇਹ ਚਾਹੁੰਦੇ ਆ ਵੀ ਲੋਕ ਜਾਗਣ, ਲੋਕ ਕ੍ਰਾਂਤੀ ਲਿਆਉਣਗੇ, ਲੋਕ ਬਦਲਾਅ ਲਿਆਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।